ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ, ਆਦਿ ਪੁਰਖ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ ਜੀ, ਅਕਾਲ ਮੂਰਤ ਭਗਵਾਨ, ਮਿਹਰਬਾਨ, ਦਇਆਵਾਨ, ਰਹਿਮਵਾਨ, ਕਿਰਪਾ ਨਿਧਾਨ, ਅਗਮ ਅਗੋਚਰ, ਕਰੁਣਾ ਨਿਧਾਨ, ਜਗਪਤੀ ਜਗਦਾਤਾ, ਚਤੁਰਭੁਜੀ ਭਗਵਾਨ, ਤਿੰਨੇ ਲੋਕਾਂ ਦੇ ਭਗਵਾਨ, ਚਾਰੇ ਯੁੱਗਾਂ ਦੇ ਭਗਵਾਨ, 14 ਕਲਪਾਂ ਦੇ ਭਗਵਾਨ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਖੋ ਆਪਣੀ ਸ਼ਰਨ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਿਛੂ ਨਾ ਜਾਣਹੂੰ, ਨੀਚ ਮੂਰਖਾਰੇ। ਮਾਣ ਕਰੂੰ ਤੁਧ ਊਪਰੇ, ਮਾਣ ਕਰੂੰ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਣਹਾਰੇ। ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਣਹਾਰੇ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇਗ ਪ੍ਰਸ਼ਾਦ ਸੱਚਖੰਡ ਦੇ ਵਿੱਚੋਂ ਕਿਵੇਂ ਲੈ ਕੇ ਆਏ, ਕਿੱਥੋਂ ਦੇਗ ਬਣੀ, ਸੋ ਆਪਾਂ ਇਹ ਵਿਚਾਰ ਕਰਦੇ ਹਾਂ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮੱਕੇ ਦੇ ਵਿੱਚ ਗਏ ਤਾਂ ਮੁਸਲਮ ਲੋਕ ਆਲੇ ਦੁਆਲੇ ਇਕੱਠੇ ਹੋ ਗਏ ਬਾਬਾ ਨਾਨਕ ਜੀ ਦੇ।
ਕਹਿਣ ਲੱਗੇ, ਨਾਨਕ, ਜਿਹੜੀ ਪੋਥੀ ਦੇ ਵਿੱਚ ਤੁਸੀਂ ਲਿਖੀ ਹੈ, ਬਣਾਈ ਹੈ, ਪੜ੍ਹੀ ਹੈ, ਇਸ ਪੋਥੀ ਨੂੰ ਸਾਨੂੰ ਖੋਲ੍ਹ ਕੇ ਪੜ੍ਹ ਕੇ ਦੱਸੋ ਵੀ ਹਿੰਦੂ ਵੱਡਾ ਕਿ ਮੁਸਲਮਾਨ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਬਾ ਆਖੇ ਹਾਜੀਆਂ, ਉਹ ਕਹਿੰਦੇ ਵੀ ਨਾ ਹਿੰਦੂ ਵੱਡਾ ਆ, ਨਾ ਮੁਸਲਮਾਨ ਵੱਡਾ ਆ। ਬਾਬਾ ਆਖੇ ਹਾਜੀਆਂ, ਨਾ ਹਿੰਦੂ ਵੱਡਾ ਨਾ ਮੁਸਲਮਾਨ ਮੋਈ, ਸੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾ ਹਿੰਦੂ ਵੱਡਾ ਆ, ਨਾ ਮੁਸਲਮਾਨ ਵੱਡਾ ਹੈ। ਭਗਵਾਨ ਦੇ, ਪਰਮੇਸ਼ਰ ਦੇ ਨਾਂ ਨਹੀਂ ਜਿਸ ਨੇ ਜਪਿਆ, ਅੱਲਾ ਦਾ, ਖੁਦਾ ਦੀ ਬੰਦਗੀ ਨਹੀਂ ਕਰੀ, ਨਾ ਮੁਸਲਮਾਨ ਵੱਡਾ, ਨਾ ਹਿੰਦੂ ਵੱਡਾ ਆ। ਵੱਡਾ ਉਹ ਆ ਜਿਹਨੇ ਗੁਰੂ ਪਾਤਸ਼ਾਹ ਅਕਾਲ ਪੁਰਖ ਨਾਰਾਇਣ ਦੀ ਤਪੱਸਿਆ ਕਰੀ ਹੈ, ਭਜਨ ਕਰਿਆ, ਨਾਮ ਸਿਮਰਨ ਕਰਿਆ। ਕਾਜੀ ਵੀ ਬੈਠੇ ਤੇ ਇੱਕ ਕਾਜੀ ਕਹਿਣ ਲੱਗਿਆ, ਹੇ ਨਾਨਕ ਪਾਤਸ਼ਾਹ, ਤੁਸੀਂ ਕਹਿ ਰਹੇ ਹੋ ਵੀ ਧਰਤੀ ਪਰੇ ਹੋਰ, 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 ਵੀ ਸਾਡੀ ਕੁਰਾਨ ਦੇ ਵਿੱਚ ਤਾਂ ਸੱਤ ਦੀਪ, ਨੌ ਖੰਡ, 14 ਭਵਨ ਲਿਖੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਦਿਖਾ ਦਿੰਦੇ ਆ। ਇੱਕ ਕਾਜੀ ਹੁੰਦਾ, ਇੱਕ ਮੌਲਵੀ ਹੁੰਦਾ, ਇਹਨਾਂ 'ਚ ਦੋਨਾਂ 'ਚ ਬੜਾ ਫਰਕ ਹੈ। ਕਾਜੀ ਤਾਂ ਉਹ ਹੁੰਦਾ ਜਿਹੜਾ ਕੁਰਾਨ ਦਾ ਪਾਠ ਕਰਦਾ ਹੋਵੇ। ਮੌਲਵੀ ਉਹਨੂੰ ਕਹਿੰਦੇ ਹੁੰਦੇ ਨੇ ਜਿਹੜਾ ਕੁਰਾਨ ਦੀ ਕਥਾ ਕਰਦਾ। ਤੇ ਕਹਿਣ ਲੱਗੇ ਵੀ ਦਿਖਾਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਕਾਜੀ ਜੀ, ਇਹ ਤਾਂ ਪਰਮਾਤਮਾ ਦੇ, ਅਕਾਲ ਪੁਰਖ ਦੇ, ਭਗਵਾਨ ਦੇ ਭਾਣੇ ਦਾ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਧਰਤੀਆਂ ਨੇ, ਕਿੰਨੇ ਕੁ ਖੰਡ ਨੇ, ਕਿੰਨੇ ਕੁ ਸਮੁੰਦਰ ਨੇ, ਕਿੰਨੇ ਕੁ ਪਹਾੜ ਨੇ, ਇਹਨਾਂ ਨੂੰ ਤਾਂ ਕੋਈ ਦੇਖ ਹੀ ਨਹੀਂ ਸਕਿਆ, ਭੇਤ ਹੀ ਨਹੀਂ ਪਾ ਸਕਿਆ। ਕਹਿੰਦੇ ਫਿਰ ਸਾਡੀ ਕੁਰਾਨ ਗਲਤ ਹੋਊਗੀ, ਦਿਖਾਓ ਸਾਨੂੰ। ਸੱਤ ਦੀਪ, ਨੌ ਖੰਡ, 14 ਭਵਨ ਨੇ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਚਲੋ।
ਚੱਲ ਬਈ ਕਾਜ਼ੀਆ, ਉੱਠ ਖੜ੍ਹਾ ਹੋ ਮੁਲਤਾਨ ਦੇ ਵਿੱਚ। ਤੇ ਉਹ ਕਹਿਣ ਲੱਗਿਆ, ਮੈਂ ਤਾਂ ਬੁੱਢਾ ਹੋ ਗਿਆ, ਆਹ ਮੇਰਾ ਬੇਟਾ ਆ ਨੌਜਵਾਨ, ਇਸ ਨੂੰ ਲੈ ਜਾ, ਵੀ ਖਬਰਾਂ ਕਿੰਨਾ ਕੁ ਟਾਈਮ ਲੱਗੂਗਾ। ਗੁਰੂ ਨਾਨਕ ਪਾਤਸ਼ਾਹ ਦੇ ਤਾਂ ਇੱਕ ਪਲ ਦਾ, ਇੱਕ ਅੱਖ ਦੇ ਝਮਕੇ ਦਾ ਕੰਮ ਸੀ। ਤਾਂ ਫੜ ਲਈ ਬਾਂਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਕਾਜ਼ੀ ਦੇ ਲੜਕੇ ਦੀ, ਲੈ ਗਏ। ਸੱਤ ਦੀਪ, ਨੌ ਖੰਡ, 14 ਭਵਨ ਦਿਖਾਏ। ਉਹਨੂੰ, ਕਾਜ਼ੀ ਦੇ ਬੇਟੇ ਨੂੰ ਤਾਂ ਇਉਂ ਹੋ ਗਿਆ ਵੀ ਇਹ ਤਾਂ ਬਹੁਤ ਸਮਾਂ ਲੰਘ ਗਿਆ, ਬਹੁਤ ਸਮਾਂ ਗੁਜ਼ਰ ਗਿਆ, ਮੇਰਾ ਅੱਬਾ ਕਿਤੇ ਮਰ ਨਾ ਜਾਵੇ, ਵੀ ਇੰਨਾ ਸਮਾਂ ਤਾਂ ਕਿਤੇ ਮੈਂ ਗਿਆ ਨਹੀਂ ਸੀ, ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਧਰਤੀਆਂ ਕਿੰਨੀਆਂ ਕੁ ਨੇ, ਕਿੰਨੇ ਕੁ ਪਹਾੜ ਨੇ, ਕਿੰਨੇ ਕੁ ਸਮੁੰਦਰ ਨੇ। ਧਰਤੀ ਪਰੇ ਹੋਰ ਹੋਰ। ਉਹ ਕਹਿਣ ਲੱਗੇ, ਜਦੋਂ ਸੱਚਖੰਡ ਦੇ ਵਿੱਚ ਲੈ ਕੇ ਗਏ ਗੁਰੂ ਨਾਨਕ ਪਾਤਸ਼ਾਹ, ਉੱਥੇ ਪ੍ਰਸ਼ਾਦ ਵਰਤ ਰਿਹਾ ਸੀ ਸੱਚਖੰਡ ਦੇ ਵਿੱਚ। ਤਾਂ ਉਹ ਪ੍ਰਸ਼ਾਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਲਿਆ, ਉਸ ਲੜਕੇ ਨੂੰ ਵੀ ਦਵਾਇਆ। ਜਦ ਉਸਨੇ ਪ੍ਰਸ਼ਾਦ ਖਾਧਾ, ਕਹਿੰਦਾ, ਹੇ ਨਾਨਕ ਜੀ, ਇਹ ਤਾਂ ਪ੍ਰਸ਼ਾਦ ਹੀ ਬਹੁਤ ਸਵਾਦ ਆ, ਥੋੜ੍ਹਾ ਜਿਹਾ ਮੇਰੇ ਅੱਬਾ ਜੀ ਨੂੰ ਲੈ ਚੱਲੋ, ਉਸ ਨੂੰ ਵੀ ਛਕਾ ਦਾਂਗੇ। ਜਦੋਂ ਉਹ ਦੇਗ ਪ੍ਰਸ਼ਾਦ ਉਸ ਲੜਕੇ ਨੂੰ ਉੱਥੋਂ ਸੱਚਖੰਡ ਦੇ ਵਿੱਚੋਂ ਇੱਕ ਮੁੱਠੀ ਦਿੱਤੀ ਤਾਂ ਆ ਗਏ। ਆਪਦੇ ਅੱਬਾ ਨੂੰ ਕਹਿਣ ਲੱਗਿਆ, ਕਹਿੰਦੇ, ਨਾਨਕ ਜੀ ਸੱਚੇ ਨੇ, ਇਹ ਤਾਂ ਸੱਚ ਰੂਪ ਨੇ ਖੁਦਾ ਦਾ, ਅੱਲਾ ਦਾ, ਈਸ਼ਵਰ ਦਾ ਰੂਪ ਨੇ। ਤੁਸੀਂ ਗਲਤ ਹੋ। ਤੁਸੀਂ ਕਹਿੰਦੇ ਹੋ ਵੀ ਸੱਤ ਦੀਪ, ਨੌ ਖੰਡ, 14 ਭਵਨ ਨੇ। ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਕੁ ਧਰਤੀਆਂ ਨੇ, ਕਿੰਨੇ ਕੁ ਬ੍ਰਹਿਮੰਡ ਨੇ, ਕਿੰਨੇ ਕੁ ਆਕਾਸ਼ ਨੇ, ਕਿੰਨੇ ਕੁ ਪਰਬਤ ਨੇ, ਕਿੰਨੇ ਕੁ ਸਮੁੰਦਰ ਨੇ, ਇਹ ਕੋਈ ਪਤਾ ਨਹੀਂ ਲੱਗਦਾ। ਤੇ ਕਹਿੰਦੇ, ਅੱਬਾ ਜੀ, ਆਹ ਪ੍ਰਸ਼ਾਦ ਲਿਆਂਦਾ ਸੱਚਖੰਡ ਦੇ ਵਿੱਚੋਂ, ਛਕ ਕੇ ਦੇਖੋ।
ਜਦ ਉਸ ਲੜਕੇ ਨੇ, ਨਾਨਕ ਵੀ ਕੋਲੇ ਹੀ ਬੈਠੇ ਨੇ, ਉਹ ਪ੍ਰਸ਼ਾਦ ਦਿੱਤਾ ਉਸ ਕਾਜੀ ਨੂੰ, ਉਹ ਤਾਂ ਛਕ ਕੇ ਬਹੁਤ ਆਨੰਦ ਹੋ ਗਿਆ। ਅੱਜ ਵੀ ਦੇਖ ਲਓ, ਆਪਾਂ ਘਰੇ ਵੀ ਪ੍ਰਸ਼ਾਦ ਬਣਾਉਂਦੇ ਹਾਂ, ਜਦੋਂ ਆਪਣਾ ਅਖੰਡ ਪਾਠ ਗੁਰੂ ਸਾਹਿਬ ਦੀ ਦੇਗ ਲੈਂਦੇ ਹਾਂ, ਆਪਾਂ ਪ੍ਰਸ਼ਾਦ ਲੈਂਦੇ ਹਾਂ, ਉਹਦੇ ਵਿੱਚ ਕਿੰਨਾ ਫਰਕ ਹੁੰਦਾ। ਉਸ ਨੂੰ ਤਾਂ ਐਂ ਹੁੰਦਾ ਵੀ ਜਿਹਨੂੰ ਖਾਈਓ ਜਾ, ਇੰਨਾ ਸਵਾਦ ਹੁੰਦਾ। ਉਹਦੇ ਵਿੱਚ ਹੁੰਦਾ ਅੰਮ੍ਰਿਤ ਰਸ, ਭਗਵਾਨ ਦਾ, ਪਰਮੇਸ਼ਰ ਦਾ, ਪਾਤਸ਼ਾਹ ਦਾ ਅੰਮ੍ਰਿਤ ਰਸ ਹੁੰਦਾ, ਗੁਰਬਾਣੀ ਦਾ। ਤੇ ਕਹਿਣ ਲੱਗੇ ਵੀ ਕੀ ਦੇਖਿਆ ਤੁਸੀਂ ਨੇ? ਕਹਿੰਦੇ, ਮਹਾਰਾਜ, ਇੰਨਾ ਟਾਈਮ ਲੰਘ ਗਿਆ, ਇਹ ਤਾਂ ਨਾਨਕ ਜੀ ਨੂੰ ਮੈਂ ਛੇਤੀ ਲੈ ਕੇ ਆ ਗਿਆ ਵੀ ਕਿਤੇ ਅੱਬਾ ਜੀ ਮੇਰੇ ਮਰ ਨਾ ਜਾਣ ਪਿੱਛੋਂ, ਬਹੁਤ ਸਮਾਂ ਬੀਤ ਗਿਆ। ਇਹਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੰਨੇ ਆਕਾਸ਼ ਨੇ, ਕਿੰਨੀਆਂ ਧਰਤੀਆਂ ਨੇ, ਕਿੰਨੇ ਪਤਾਲ ਨੇ। ਬਾਬਾ ਨਾਨਕ ਜੀ ਤਾਂ ਸੱਚ ਰੂਪ ਨੇ, ਤੁਸੀਂ ਗਲਤ ਹੋ। ਸਭ ਤੋਂ ਪਹਿਲੀ ਦੇਗ ਪ੍ਰਸ਼ਾਦ ਮੁਲਤਾਨ ਦੇ ਵਿੱਚ ਵਰਤੀ ਤੀ, ਜਦੋਂ ਬਾਬਾ ਨਾਨਕ ਲੈ ਕੇ ਆਏ ਸੀ ਸੱਚਖੰਡ ਦੇ ਵਿੱਚੋਂ। ਅਸੀਂ ਦੇਗ ਜਿਹੜੀ ਬਣਾਉਣੇ ਆ ਗੁਰੂ ਸਾਹਿਬ ਦੀ, ਇਹ ਸਭ ਤੋਂ ਪਹਿਲਾਂ ਮੁਲਤਾਨ ਦੇ ਵਿੱਚ ਵਰਤੀ। ਇਹ ਜਿਹੜੀ ਪ੍ਰਸ਼ਾਦ ਦੀ ਦੇਣ ਹੈ, ਇਹ ਸਾਡੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਦੇਣ ਹੈ, ਜਿਹੜਾ ਸਾਡੇ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਇਹ ਪ੍ਰਸ਼ਾਦ ਵਰਤ ਰਿਹਾ, ਇਹ ਸੱਚਖੰਡ ਦੇ ਵਿੱਚੋਂ ਆਇਆ।